ਲੋ ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ, ਸ਼ੁਰੂ ਹੋ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਬਲੌਗ ਵਿੱਚ। ਆਓ ਤੁਹਾਨੂੰ ਅੱਜ ਮੇਲਾ ਦਿਖਾਉਣੇ ਆ ਪਿੰਡ ਭੂਰੇ ਖੁਰਦ ਵਿੱਚ। ਸਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਮੇਲੇ ਦੇ, ਤੇ ਆਓ ਤੁਹਾਨੂੰ ਘੋੜ ਦੌੜ ਵਿਖਾਉਣੇ ਆ। ਸਤਿ ਸ੍ਰੀ ਅਕਾਲ। ਦਰਸ਼ਨ ਕਰੋ ਮਹਾਂਪੁਰਸ਼ਾਂ ਦੇ, ਬਾਬਾ ਜੀ, ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ।
ਤੂੰ ਹੌਲੀ ਹੌਲੀ ਭੱਜਣਾ ਹੀ ਆ।
ਬਲੌਗ ਨਹੀਂ ਬਣਾਉਣਾ ਸੀ।
ਆਰਾਮ ਨਾਲ ਰੱਖੀ ਨਾ ਆਪਦੇ।
ਹੁਣ ਘੋੜ ਦੌੜ ਹੋਏਗੀ, ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਘੋੜ ਦੌੜ ਦਿਖਾਉਣੇ ਬਾਬਿਆਂ ਦੀ। ਜੰਗੀ ਬਾਬਾ ਜੀ ਜਾ ਰਹੇ ਨੇ।
ਚੜ੍ਹਦਾ ਨਹੀਂ ਇਹ ਘੋੜੇ ਤੇ।
ਲੰਘਿਆ।
ਮਹੱਲਿਆਂ ਦੀ ਤਿਆਰੀ ਹੋ ਗਈ ਹੈ। ਬਾਬਾ ਬੂਟਾ ਸਿੰਘ ਜੀ ਜਾ ਰਹੇ। ਮਹੱਲਿਆਂ ਦੀ ਤਿਆਰੀ ਹੈ। ਆਹ ਕਿੱਲੇ ਗੱਡ ਰਹੇ ਨੇ ਬਾਬਾ ਜੀ। ਬਾਬਾ ਜੀ, ਬਾਬਾ ਜਥੇਦਾਰ ਬਾਬਾ ਸੁਖਮਨ ਸਿੰਘ ਜੀ। ਘੋੜਾ ਬਹੁਤ ਕਾਹਲਾ ਸੀ, ਦੇਖੋ ਪਹਿਲਾਂ ਹੀ। ਬਸ ਕਿੱਲੇ ਗੱਡਣ ਦੀ ਤਿਆਰੀ ਹੈ। ਸੰਗਤ ਦੇਖੋ ਤੁਸੀਂ। ਬਸ ਤਿਆਰੀ ਹੈ ਹੁਣ ਘੋੜ ਦੌੜ ਦੀ। ਦਰਸ਼ਨ ਕਰੋ ਤੁਸੀਂ। ਤਾਂ ਪਹਿਲੀ ਦੌੜ ਦੀ ਤਿਆਰੀ ਹੈ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਘੋੜ ਦੌੜ ਦਿਖਾਉਣੇ ਆ ਅੱਜ। ਪਹਿਲੀ ਦੌੜ ਹੋ ਗਈ ਜੋ ਸ਼ੁਰੂ ਜੀ।
ਸਤਿ ਸ੍ਰੀ ਅਕਾਲ। ਦੂਸਰੀ ਦੌੜ। ਓ ਜੈਕਾਰਾ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ ਬਾਬਾ ਸੁਖਮਨ ਸਿੰਘ ਜੀ। ਬਾਬਾ ਜੋਤ ਜੀ ਆ ਰਹੇ ਨੇ। ਅਕਾਲ। ਬਾਬਾ ਬੂਟਾ ਜੀ ਆ ਰਹੇ ਨੇ। ਅਕਾਲ। ਨਹੀਂ, ਨਿਸ਼ਾਨਾ ਚੁੱਕ ਗਿਆ ਬਾਬੇ ਦਾ। ਅਕਾਲ। ਬਾਬਾ ਸੁਖਮਨ ਸਿੰਘ ਜੀ। ਅਕਾਲ। ਸਤਿ ਸ੍ਰੀ ਅਕਾਲ। ਬਾਬਾ ਮੱਤੜ ਆ ਰਿਹਾ ਫਿਰ ਬੂਟਾ ਬਾਬਾ। ਅਕਾਲ। ਲੋ ਜੈਕਾਰਾ ਬੁਲਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। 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 ਦੋ। ਬਾਬਾ ਹੈਪੀ ਆ ਗਿਆ। ਅਕਾਲ। ਲੈ ਗਿਆ ਕਿੱਲਾ ਜਿੱਤ ਕੇ ਬਾਬਾ ਹੈਪੀ ਵੀ। ਬਣੇ ਰਹੋ ਵੀਡੀਓ ਦੇ ਨਾਲ। ਅਕਾਲ। ਦਿਲੂ ਬਾਬਾ ਵੀ ਲੈ ਗਿਆ ਜੀ। ਬਾਬਾ ਮੱਤੜ ਜੀ ਫੇਰ। ਦਰਸ਼ਨ ਕਰੋ ਤੁਸੀਂ ਸੰਗਤ ਦੇ, ਘੋੜ ਦੌੜ ਦੇਖਣ ਆਈ ਸੰਗਤ ਪਿੰਡ ਭੂਰੇ ਖੁਰਦ ਦੀ, ਕਾਫੀ ਦੂਰ ਤੱਕ ਖੜੀ ਹੋਈ ਹੈ ਸੰਗਤ। ਅਕਾਲ। ਅਕਾਲ। ਬਹੁਤ ਤੇਜ਼ ਘੋੜਾ ਲੰਘਿਆ ਇਹ ਵੀ। ਉਹ ਬਰਛੀ ਵੱਜਦੀ ਯਾਰ। ਬਚ ਕੇ, ਬਚ ਕੇ ਜੈਂਟੀ, ਇੱਧਰ ਆ ਜਾ। ਅਕਾਲ। ਹਰਪ੍ਰੀਤ ਸਿੰਘ ਜੀ ਹੈਪੀ ਫੇਰ ਆ ਰਹੇ ਨੇ। ਅਕਾਲ। ਅਕਾਲ। ਬਾਬਾ ਬੂਟਾ ਸਿੰਘ ਜੀ ਫੇਰ ਆ ਗਏ ਐਤਕੀਂ ਬਰਛੀ ਲੈ ਕੇ। ਅਕਾਲ। ਅਕਾਲ।
ਲਓ ਜੀ, ਸਮਾਪਤੀ ਹੋ ਗਈ ਹੈ। ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ, ਮਹਾਂਪੁਰਖਾਂ ਦੇ ਦਰਸ਼ਨ ਕਰੋ। ਮਹੱਲੇ ਦੀ ਸਮਾਪਤੀ ਹੋ ਗਈ ਹੈ। ਬਾਬਾ ਸੁਖਮਨ ਸਿੰਘ ਜੀ ਜਥੇਦਾਰ।
ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ ਮਹਾਰਾਜ।
ਵਧੀਆ ਲੱਤਾਂ ਨਹੀਂ ਵੱਜੀਆਂ? ਨਾ, ਨਾ, ਵੱਜੀਆਂ ਗੁਰੂਆ। ਆਵੇ।
ਬਾਬਾ ਬੂਟਾ ਸਿੰਘ ਜੀ।
ਵਾਰੀ ਵਾਰੀ।
ਵਾਹਿਗੁਰੂ। ਮਹਾਂਪੁਰਸ਼ ਜੀ ਜਾ ਰਹੇ ਨੇ ਪੜਾਵਾਂ ਦੇ ਵੱਲ ਨੂੰ।
ਹਾਂਜੀ। ਲੱਤਾਂ ਨਹੀਂ ਖਿਚਾਉਣਾ। ਉਹ ਲਾਇਆ ਹੋਇਆ ਸੀ। ਉਹ ਘੋੜੇ ਨਾਲ ਦੇ।
ਘੋੜੇ ਕੱਢ ਲਓ, ਬਾਬਾ ਜੀ ਕਹਿੰਦਾ ਘੋੜੇ ਕੱਢ ਲਓ ਪਾਸੇ।
ਨਹੀਂ, ਇੱਧਰ ਤੂੰ ਗਾਂਹ ਦੌੜ ਲਾ, ਮੈਂ ਇੱਧਰ ਹੋ ਗਾਂਹ।
ਨਹੀਂ, ਕੱਢ ਲਓ।
ਗਾਂਹ, ਉਹਦੇ ਨਾਲ ਭੱਜ
ਦੋਵੇਂ ਬਰਾਬਰ ਦੇ ਹੀ ਹੋ।
ਇੱਕ ਦੋ ਕਰੋ ਬਾਬਾ ਜੀ।
ਵਾਹਿਗੁਰੂ ਜੀ ਫਤਿਹ। ਹੋ ਰਹੀ ਸ਼ੁਰੂ। ਇਹ ਗੇਮ ਹੋਣ ਲੱਗੀ ਹੈ ਦੌੜਾਂ ਦੀ। ਬਾਬਾ ਜੀ ਦੌੜਾਂ ਦੀ ਗੇਮ ਵੀ ਕਰਾਉਣ ਲੱਗੇ ਆ। ਦੇਖੋ ਕਿਹੜਾ ਫਸਟ ਆਉਂਦਾ ਹੈ। ਦੇਖਿਓ। ਲਓ ਜੀ, ਬਾਬਾ ਬਲਵੰਤ ਸਿੰਘ ਜੀ ਅੱਗੇ ਜਾ ਰਹੇ ਸੀ। ਸੰਗਤ ਜੀ, ਨਗਾਰਿਆਂ ਦੇ ਦਰਸ਼ਨ ਕਰੋ। ਬਾਬਾ ਸੁਖਮਨ ਸਿੰਘ ਜੀ ਹਾਜ਼ਰੀ ਭਰ ਰਹੇ ਨਗਾਰਿਆਂ ਦੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਗਿਆਨ ਚੰਦ ਜੀ। ਸੰਗਤ ਕਾਫੀ ਸੀ, ਸਾਰੀ ਜਾ ਰਹੇ ਹੁਣ।
ਸੰਗਤ ਜੀ, ਰੱਸਾ ਖਿਚਾਈ ਦਾ ਮੈਚ ਸ਼ੁਰੂ ਹੋਣ ਲੱਗਾ। ਦੇਖਦੇ ਹਾਂ ਹੁਣ ਰੱਸਾ ਖਿਚਾਈ ਦੇ ਜ਼ੋਰ। ਦੇਖੋ, ਰੱਸਾ ਖਿਚਾਈ ਵੀ ਹੋਣ ਲੱਗੀ ਹੈ।
ਓ ਇੱਧਰ ਨੂੰ ਕਰੋ ਯਾਰ ਮਾੜੀ ਜਿਹੀ।
ਰੱਸਾ ਖਿਚਾਈ ਹੋਣ ਲੱਗੀ ਆ, ਬਸ ਸੀਟੀ ਵੱਜਣ ਲੱਗੀ ਆ। ਦੇਖਦੇ ਆ ਕਿਹੜਾ ਲੈ ਕੇ ਜਾਂਦਾ ਹੈ। ਇਹ ਮਹਾਂਪੁਰਸ਼ ਹਮੇਸ਼ਾ ਹੀ ਇਹੀ ਮੈਚ ਕਰਾਉਂਦੇ ਹੀ ਹੁੰਦੇ ਆ ਰੱਸਾ ਖਿਚਾਈ ਦਾ। ਤਾਂ ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਬਹੁਤ ਸੋਹਣਾ ਮੈਚ ਹੈ, ਰੱਸਾ ਖਿਚਾਈ ਦਾ ਵੀ ਹੁੰਦਾ ਹੀ ਆ। ਸਟਾਰਟ। ਦੇਖਦੇ ਹਾਂ ਹੁਣ ਕਿਹੜਾ ਲੈ ਕੇ ਜਾਂਦਾ ਹੈ। ਕਾਫੀ ਦੂਰ ਤੱਕ ਸੰਗਤ ਲੱਗੀ ਹੈ, ਇੱਧਰ ਵੀ ਕਾਫੀ ਦੂਰ ਤੱਕ ਸੰਗਤ ਲੱਗੀ ਹੈ। ਲੈ ਗਏ, ਲੈ ਗਏ, ਲੈ ਗਏ, ਲਾਓ ਵੀ ਜ਼ੋਰ। ਜਾ ਯਾਰ, ਤੂੰ ਵੀ ਜ਼ੋਰ ਲਾ ਸਕਦਾ ਯਾਰ। ਅਕਾਲ ਕਾਲ। ਨਹੀਂ, ਜ਼ੋਰ ਬਹੁਤ ਲੱਗ ਰਿਹਾ। ਦੇਖੋ ਸੰਗਤ ਜੀ, ਕ੍ਰਾਸ ਨਹੀਂ ਕੀਤਾ ਇਹ। ਉਹ ਬਸ ਹੋ ਗਿਆ ਕ੍ਰਾਸ। ਟੀਮ ਜੇਤੂ ਰਹੀ ਇੱਧਰ ਦੀ। ਦੂਸਰੀ ਵਾਰ ਫੇਰ ਹੋਏਗਾ। ਦੂਸਰਾ ਮੈਚ ਸ਼ੁਰੂ ਹੋ ਗਿਆ। ਓ, ਆਹ ਕੀ ਬਣ ਗਿਆ? ਰੱਸਾ ਹੀ ਟੁੱਟ ਗਿਆ। ਸੰਗਤ ਜੀ, ਜ਼ੋਰ ਹੀ ਬਹੁਤ ਲਾ ਦਿੱਤਾ ਐਤਕੀ, ਰੱਸਾ ਹੀ ਟੁੱਟ ਗਿਆ। ਦੇਖ ਲਓ, ਬਹੁਤ ਜ਼ਬਰਦਸਤ ਮੁਕਾਬਲਾ ਸੀ, ਰੱਸਾ ਹੀ ਟੁੱਟ ਗਿਆ, ਰੱਸਾ ਹੀ ਟੁੱਟ ਗਿਆ। ਰੱਸਾ ਗੰਢਾਂਗੇ ਫੇਰ, ਇਸ ਤੋਂ ਬਾਅਦ ਫੇਰ ਮੁਕਾਬਲਾ ਸ਼ੁਰੂ ਹੋਏਗਾ। ਰੱਸਾ ਗੰਢਿਆ, ਦੁਬਾਰਾ ਫੇਰ ਸ਼ੁਰੂ ਹੋਏਗਾ ਮੈਚ। ਰੱਸਾ ਗੰਢਣ ਡਏ ਨੇ, ਰੱਸਾ ਗੰਢ ਕੇ ਇੱਕ ਵਾਰੀ ਫੇਰ ਸ਼ੁਰੂ ਹੋਏਗਾ ਮੁਕਾਬਲਾ। ਜ਼ੋਰ ਹੀ ਬੜਾ ਲਾ ਦਿੱਤਾ ਐਤਕੀ ਸੰਗਤ ਨੇ। ਇੱਕ ਵਾਰੀ ਫੇਰ ਤਿਆਰੀ ਹੈ ਰੱਸਾ ਖਿਚਾਈ ਦੀ। ਹੁਣ ਗੰਢ ਗੁੰਢ ਬੰਨ੍ਹੀ ਗਈ ਹੈ ਦੁਬਾਰਾ, ਹੁਣ ਰੱਸਾ ਟੁੱਟ ਗਿਆ ਸੀ। ਰੱਸਾ ਖਿਚਾਈ ਦੀ ਫੇਰ ਤਿਆਰੀ ਹੈ। ਦੇਖੋ, ਲੱਗ ਗਿਆ ਜ਼ੋਰ। ਉਹ ਫੇਰ ਗਿਆ। ਦੇਖ ਲਓ, ਇੱਕ ਵਾਰ ਫੇਰ, ਇੱਕ ਵਾਰ ਫੇਰ ਹੋ ਗਿਆ। ਰੱਸਾ ਹੀ ਟੁੱਟ ਗਿਆ।
ਯਾਰ, ਕਮਾਲ ਹੀ ਹੋ ਗਈ, ਦੋ ਵਾਰ ਰੱਸਾ ਟੁੱਟ ਗਿਆ ਸੰਗਤ ਜੀ, ਦੋ ਵਾਰ ਰੱਸਾ ਟੁੱਟ ਗਿਆ। ਮੇਲੇ ਦਾ ਆਨੰਦ ਮਾਣਨ ਆਈ ਸੰਗਤ, ਕਰੋ ਦਰਸ਼ਨ। ਨਹਿਰ ਤੇ ਖਲੋ ਕੇ ਵੀ ਦੇਖ ਰਹੇ ਨੇ ਮੇਲਾ। ਜ਼ੋਰ ਹੀ ਬਹੁਤ ਲਾ ਦਿੰਦੇ, ਰੱਸਾ ਟੁੱਟ ਗਿਆ, ਦੋ ਵਾਰੀ ਟੁੱਟ ਗਿਆ ਰੱਸਾ।